ਕਿਓ ਜੇ ਆ ইমাম ਸਾਹਿਬ ਵੀ ਇੱਥੇ ਕਹਿ ਕੇ ਗਏ ਨੇ ਆ ਤੁਹਾਡੇ ਸਾਹਮਣੇ ਐ ਈਰਾਨ ਦੁਨੀਆ ਦੀ ਮਹਾ ਸ਼ਕਤੀ ਉਹਦੇ ਨਾਲ ਜਿੰਨੇ ਕੁ ਹੋਰ ਖੱਬੇ ਸੱਜੇ ਤਕਰੀਬਨ ਸਾਰੀਆਂ ਦੁਨੀਆ ਦੀਆਂ ਸੰਸਥਾਵਾਂ ਅਮਰੀਕਾ ਦੇ ਨਾਲ ਇੱਕ ਕੱਲਾ ਈਰਾਨ ਖੜ ਗਿਆ ਨਾ ਕੱਲੀਆਂ ਮਜ਼ਾਇਲਾਂ ਦੇ ਨਾਲ ਖੜ ਗਿਆ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹਾਂ ਦੁਨੀਆ 'ਚ ਕਿਤੇ ਵੀ ਬੰਬਾਰੀ ਹੋਵੇ ਚਾਹੇ ਯੂਕਰੇਨ ਹੋਵੇ ਚਾਹੇ ਇਜ਼ਰਾਇਲ ਹੋਵੇ ਜਾਂ ਦੁਨੀਆ ਦਾ ਕੋਈ ਵੀ ਹਿੱਸਾ ਹੋਵੇ ਜਿੱਥੇ ਲੋਕ ਭੱਜਦੇ ਨੇ ਆ ਪਿਛਲੇ ਸ਼ੁੱਕਰਵਾਰ ਤਹਿਰਾਨ ਦੀਆਂ ਸੜਕਾਂ ਭਰੀਆਂ ਹੋਈਆਂ ਸੀ ਪਤਾ ਕਿਉਂ ਕਿਉਂਕਿ ਉਹ ਜਜ਼ਬਾਤੀ ਸੀਗੇ ਹਿੰਦੂ ਵੀਰ ਮੁਸਲਮ ਵੀਰ ਇਸਾਈ ਵੀਰ ਜਾਹੋਰ ਧਰਮ ਸਭ ਸ਼ਾਮਲ ਨੇ ਕੀ ਅਸੀਂ ਪੰਜਾਬ ਲਈ ਨਹੀਂ ਖੜ ਸਕਦੇ ਕੀ ਅਸੀਂ ਇੰਨੇ ਗਏ ਗੁਜ਼ਰੇ ਹੋ ਗਏ ਆ ਬਿਲਕੁਲ ਗਏ ਗੁਜ਼ਰੇ ਕਿ ਅਸੀਂ ਆਪਦੇ ਧਰਮਾਂ ਦੀ ਜਿਹੜੇ ਮੂਲ ਗ੍ਰੰਥ ਨੇ ਜੋ ਸਾਨੂੰ ਸੇਧ ਦਿੰਦੇ ਨੇ ਜਿਨ੍ਹਾਂ ਨੇ ਸਾਡੀਆਂ ਜ਼ਿੰਦਗੀਆਂ ਸਾਡੇ ਸਟੇਟ ਸਾਡੇ ਦੇਸ਼ ਚ ਸੰvare ਨੇ ਉਨ੍ਹਾਂ ਦੀ ਰੱਖਿਆ ਲਈ ਖੜ ਸਕੀਏ ਇੰਨੇ ਗਏ ਗੁਜ਼ਰੇ ਹੋ ਗਏ ਆ ਤੇ ਸਾਡੇ ਲੀਡਰ ਇੰਨੇ ਗਏ ਗੁਜ਼ਰੇ ਨੇ ਕਿ ਉਹ ਇੱਕ ਵੀ ਮਸੌਦਾ ਖੁਦ ਨਾ ਤਿਆਰ ਕਰ ਸਕਣ ਕਿ ਅਸੀਂ ਇੰਨੇ ਗਏ ਗੁਜ਼ਰੇ ਨੇ ਹੁਣੇ ਸੋਚਣ ਦੀ ਗੱਲ ਹੈ ਕਿ ਅਸੀਂ ਇਹੋ ਜਿਹਾਂ ਨੂੰ ਚੁੰਦੇ ਕਿਉਂ ਆ ਚੁਣੇ ਆ ਉੱਤੋਂ ਤਾਂ ਨਹੀਂ ਡਿੱਗੇ ਪਿਛਲੀ ਵਾਰੀ ਮੈਂ ਇੱਥੇ ਸੀ ਜਦੋਂ ਬੋਲ ਰਹੇ ਸੀ ਇੱਕ ਲੀਡਰ ਨੇ ਕਿਹਾ ਕਿ ਆਂਦਾ ਸਾਨੂੰ ਮਾੜਾ ਚੰਗਾ ਕਹਿੰਦੇ ਉਹ ਕਹਿ ਲੋ ਪਰ ਅਸੀਂ ਉੱਤੋਂ ਤਾਂ ਨਹੀਂ ਡਿੱਗੇ ਇਹ ਸਹੀ ਗੱਲ ਹੈ ਪਤਾ ਕਿਉਂ ਚੁੰਦੇ ਆਪਾਂ ਇਹਨੇ ਥਾਣੇਦਾਰ ਦਾ ਕੰਮ ਕਰਾਤਾ ਇਹਨੇ ਐਸਬੀਐਮ ਦਾ ਇਹ ਮੇਰੇ ਨਾਲ ਦਾ ਇੱਧਰ ਮੈਂ ਇੱਧਰ ਉਹ ਯਾਰ ਅਸੀਂ ਆਪਦੇ ਬੰਦੇ ਵੀ ਨਹੀਂ ਚੁਣ ਪਾਉਂਦੇ ਜੋ ਦੇ ਹੱਕਾਂ ਦੀ ਗੱਲ ਕਰ ਸਕਣ ਬਿਲਕੁਲ ਹੁਣ ਤੱਕ ਅਸੀਂ ਕੀ ਚੁਣਿਆ ਸੋਚ ਲਓ ਤੁਸੀਂ ਥੋੜੀ ਰੱਖਿਆ ਕੀ ਹੋਣੀ ਐ ਇਹ ਤਾਂ ਸਾਡੇ ਧਾਰਮਿਕ ਗਰੰਥਾਂ ਦੀ ਰੱਖਿਆ ਨਹੀਂ ਕਰ ਪਾਏ ਐਨੇ ਲਾਹਣਤੀ ਬੰਦੇ ਨੇ ਯਾਰੇ ਕੀ ਅਸੀਂ ਆ ਵੇਨੇ ਨਹੀਂ ਉੱਤੇ ਬੈਠਾ ਭਾਈ ਗੁਰਜੀਤ ਸਿੰਘ ਖਾਲਸਾ ਮਾੜਾ ਜਾਂ ਪੱਖਾ ਬੰਦ ਹੋ ਜੇ ਆਪਾਂ ਪੱਖਾ ਲੈ ਲੈਨੇ ਛੋਟੇ ਵਾਲਾ ਕਿਤੇ ਆਪਾਂ ਨੇ ਉੱਠ ਕੇ ਬਾਹਰ ਚਲੇ ਜਾਈਏ ਉਹ ਬੈਠਾ ਬੰਦਾ 8 ਮਹੀਨਿਆਂ ਤੋਂ ਆ ਉਹਨਾਂ ਦੀ ਮਾਤਾ ਬੈਠੀ ਆ ਭਰਾ ਬੈਠਾ ਉਹ ਕੀ ਲੈਣਾ ਇਹਨਾਂ ਨੇ ਇਹ ਸ਼ੂਦਾ ਰੱਡ ਹੈ ਤੇ ਜੇ ਕਿਤੇ ਕੋਈ ਮੁਸਲਮ ਕੰਟਰੀ ਆ ਜੇ ਫਿਰ ਕਹਿਣਗੇ ਸੁੰਨੀ ਅਲੱਗ ਹੈ ਸ਼ੀਆ ਅਲੱਗ ਹੈ ਕਿਤੇ ਸੌਰੀਓ ਜੋੜਨ ਵਾਲਾ ਕੰਮ ਵੀ ਕਰ ਲੋ ਅਸੀਂ ਤੁਹਾਨੂੰ ਉੱਤੇ ਬਿਠਾਇਆ ਕਿ ਸਾਡੀ ਬਿਹਤਰੀ ਲਈ ਕੋਸ਼ਿਸ਼ ਕਰੋ

ਸਾਡਾ ਰੈਵਨਿਊ ਕਿਵੇਂ ਵਧੂ ਕਦੇ ਕਿਸੇ ਨੇ ਗੱਲ ਕੀਤੀ ਆ ਪਿੰਡਾਂ ਚ ਤੁਸੀਂ ਸਾਰੇ ਪਿੰਡਾਂ ਵਾਲਿਓ ਦੱਸ ਦਿਓ ਮੈਨੂੰ ਕਦੇ ਕੋਈ ਬੰਦਾ ਖੜੇ ਹੋ ਕੇ ਆਪਦੇ ਪਿੰਡ ਚ ਇਹਨਾਂ ਨੂੰ ਪੁੱਛਦਾ ਕਿ ਸਾਡੇ 4 ਲੱਖ ਕਰੋੜ ਦਾ ਕਰਜ਼ਾ ਕਿਵੇਂ ਹੋ ਗਿਆ ਕਿਹੜਾ ਤੁਸੀਂ ਪੰਜਾਬ ਦੀ ਨੋਹਾਰ ਬਦਲਤੀ ਕੈਲੀਫੋਰਨੀਆ ਬਣਾਤਾ ਬਾਦਲ ਦੇ ਕਹਿਣ ਵਾਂਗੂ ਕਾਦੇ ਤੇ ਲੱਗਿਆ ਸਾਡੇ 4 ਲੱਖ ਕਰੋੜ 50000 ਕਰੋੜ ਜਦੋਂ ਹੋਰ ਲੈ ਲਿਆ ਮੈਤੋਂ ਲੈ ਕੇ ਲੈ ਲੋ ਆ ਜਿਹੜੇ ਪੁਲਿਸ ਵਾਲੇ ਵੀ ਖੜੇ ਨੇ ਤੇ ਬਾਕੀ ਮੁਲਾਜ਼ਮ ਵੀ ਤਨਖਾਹ ਨਹੀਂ ਮਿਲਲੀ ਕਿਸੇ ਨੂੰ ਫਾਈਨੈਂਸ਼ੀਅਲ ਐਮਰਜੈਂਸੀ ਲੱਗੂ ਔਰ ਉਸ ਤੋਂ ਬਾਅਦ ਸੈਂਟਰ ਆਊਗਾ ਔਰ ਫੇਰ ਉਹ ਕਹੂਗਾ ਮੈਂ ਸੰਭਾਲਦਾ ਹਾਂ ਤੇ ਫੇਰ ਤੁਸੀਂ ਕੀ ਪੰਜਾਬ ਪੰਜਾਬ ਰਹਿ ਜਾਊਗਾ ਇਹਦਾ ਅੰਦਾਜ਼ਾ ਲਾ ਲਿਓ ਜੀ ਆਪ ਦੇ ਸਵਾਰਥਾਂ 'ਚੋਂ ਨਿਕਲੋ ਜੇ ਤੁਸੀਂ ਬਿੱਲ ਵੀ ਬਣਾਉਣਾ ਚਾਹੁੰਦੇ ਐ ਅੱਜ ਵਾਰ-ਵਾਰ ਕਿਹਾ ਗਿਆ ਇੱਥੋਂ ਸੰਗਤ ਘਟਾ ਹੈ ਕਿਉਂ ਘਟਾ ਹੈ ਭਾਈ ਵਜ੍ਹਾ ਕੀ ਹੈ ਕਿਉਂਕਿ ਸੰਗਤ 'ਚ ਇੱਕ ਬੇਅਤਬਾਰੀ ਆਈ ਹੈ ਕਿਉਂ ਬੇਅਤਬਾਰੀ ਆਈ ਹੈ ਕਿਉਂਕਿ ਪਹਿਲੇ ਗੁਰੂ ਦੇ ਨਾਂ ਤੇ ਵੀ ਮੋਰਚੇ ਵੇਚ ਗਏ ਨੇ ਅੱਜ ਉਹਨਾਂ ਦੀ ਕਰਨੀ ਭਾਈ ਗੁਰਜੀਤ ਸਿੰਘ ਤੇ ਪੂਰੀ ਟੀਮ ਨੂੰ ਭੁਗਤ ਨਹੀਂ ਪੈ ਰਹੀ ਐ ਉਹਨਾਂ ਦੀ ਕਰਨੀ ਜਿਨ੍ਹਾਂ ਨੇ ਮੋਰਚੇ ਵੇਚੇ ਨੇ ਆਪਾਂ ਨੂੰ ਉਹ ਤਪ ਕਰਨਾ ਪੈ ਰਿਹਾ ਐ ਇਸੇ ਲਈ ਅਸੀਂ ਪਿਛਲੀ ਵਾਰੀ ਚੌਂਕ ਤੇ ਬੈਠੇ ਸੀ ਜਾ ਕੇ ਕਿ ਯਾਰ ਭਾਈ ਗੁਰਜੀਤ ਸਿੰਘ ਨੇ ਤਾਂ ਬੜਾ ਤਪ ਕਰ ਲਿਆ ਥੋੜਾ ਜਿਹਾ ਆਪਾਂ ਵੀ ਕਰ ਲਈਏ 3 ਘੰਟੇ ਧੁੱਪੇ ਬੈਠੇ ਸਿਰਫ 3 ਘੰਟੇ ਤੇ ਬਹੁਤ ਸਾਰੇ ਬੰਦੇ ਤੋਂ ਦਲਣ ਵਾਲੇ ਹੋ ਗਏ ਕਿ ਡਿੱਗਣਾ ਪਈਏ ਕਿਤੇ ਸੜਕ ਤੇ ਬੈਠੇ ਬੈਠੇ ਕਿ ਉਹ ਜਿਹੜਾ ਬੈਠਾ 8 ਮਹੀਨਿਆਂ ਤੋਂ ਇੱਕ ਲੋਹੇ ਦੀ ਜਗਾਹ ਤੇ ਇੱਕ ਛੋਟਾ ਜਿਹਾ ਪਰਦਾ ਕਰਕੇ ਉਹਦੇ ਜਿਗਰੇ ਨੂੰ ਕੀ ਕਹੋਂਗੇ ਮੈਂ ਦੱਸਦਾ ਤੁਹਾਨੂੰ ਜਿਗਰੇ ਤੋਂ ਵੀ ਅਹਿਮ ਉਹਦੀ ਲਿਵ ਲੱਗੀ ਹੋਈ ਹੈ ਉਸ ਗੁਰੂ ਨਾਲ ਜੁੜ ਚੁੱਕਿਆ ਜਿਹਦੀਆਂ ਸਿਰਫ ਅਸੀਂ ਗੱਲਾਂ ਕਰਦੇ ਆ ਜਿਹਦੇ ਲਈ ਅਸੀਂ ਸਿਰਫ ਝੂਠ ਮਾਰ ਮਾਰ ਜਾ ਕੇ ਨੱਕ ਰਗੜਦੇ ਆਂ ਔਰ ਝੂਠ ਬਾੜਦੇ ਆਂ ਫਿਰ ਬਾਹਰ ਆ ਕੇ ਨਹੀਂ ਤਾਂ ਮੈਨੂੰ ਦੱਸੋ ਇਹ ਲੋਕ ਸੌਂਆਂ ਖਾ ਕੇ ਤੁਹਾਡੇ ਸਾਹਮਣੇ ਵਾਅਦੇ ਕਰਕੇ ਮੁੱਕਰ ਕਿਵੇਂ ਸਕਦੇ ਨੇ ਪਹਿਲਾ ਕਤਲ ਪਹਿਲਾ ਝੂਠ ਪਹਿਲੀ ਬੇਈਮਾਨੀ ਔਖੀ ਹੁੰਦੀ ਹੈ ਔਰ ਜਿਹੜੇ ਸਾਡੇ ਲੀਡਰ ਨੇ ਇਹ ਤਾਂ ਸੌਂਆਂ ਹਜ਼ਾਰਾਂ ਤੋਂ ਅੱਗੇ ਨਿਕਲ ਗਏ ਨੇ ਜਿਵੇਂ ਆਨੇ ਨਿਆਣਾ ਇਹਨਾਂ ਦੀ ਮੋਟੀ ਚਮੜੀ ਐ ਤੇ ਮੋਟੀ ਚਮੜੀ ਕੀਦੀ ਹੁੰਦੀ ਐ ਮੱਝ ਦੀ ਮੈਂ ਤਾਂ ਕਹੂੰਗਾ ਮੱਝ ਵੀ ਚੰਗੀ ਐ ਦੁੱਧ ਦਿੰਦੀ ਐ ਇਹ ਤਾਂ ਉਦੋਂ ਵੀ ਗਏ ਗੁਜ਼ਰੇ ਨੇ ਇਹ ਦਿੰਦੇ ਕੁਛ ਨਹੀਂ ਆਪ ਦਾ ਵਿਜ਼ਨ ਨਹੀਂ ਦਿੰਦੇ ਥੋੜਾ ਜੋ ਇਕੱਠਾ ਕੀਤਾ ਹੁੰਦਾ ਉਹ ਖਾਂਦੇ ਨਹੀਂ ਵਰਨਾ ਮੈਨੂੰ ਦੱਸੋ 20000 ਕਰੋੜ ਰੁਪਇਆ ਰੇਤੇ ਚ ਕੱਲੀ ਕ腐ਸ਼ਨ ਐ ਆਹੀ ਕਨਵੀਨਰ ਇਹਨਾਂ ਦਾ ਅਰਵਿੰਦ ਕੇਜਰੀਵਾਲ ਬੋਲ ਚੁੱਕਿਆ ਸੀ ਕਿੱਧਰ ਗਿਆ 2000 ਕਰੋੜਾਂ ਦਾ ਹੀ ਵਧਾ ਦੂੰਗਾ ਇਹਨਾਂ ਦੀਆਂ ਜੇਬਾਂ ਚ ਗਿਆ ਓਦੋਂ ਪਹਿਲਾਂ ਵਾਲਿਆਂ ਦੀਆਂ ਵੀ ਜੇਬਾਂ ਸੀ ਤੇ ਓਦੋਂ ਪਹਿਲਾਂ ਵਾਲਿਆਂ ਦੀਆਂ ਚ ਵੀ ਕੀ ਯਾਰ ਸਾਨੂੰ ਦੀਦਾ ਨਹੀਂ ਫੇਰ ਜਾਣਨੇ ਆ ਫੇਰ ਇਹਨਾਂ ਦਾ ਗੁੱਠਾ ਨੱਪ ਦਿੰਨੇ ਆ بڑے ਬੰਦੇ ਕਹਿਣਗੇ ਜੀ ਇਹਨੇ ਤਾਂ ਰਾਜਨੀਤੀ ਕਰਨੀ ਹੈ ਉਹ ਮਿਆਣਾ ਇਹ ਲਿਖ ਕੇ ਕਰਨ ਤਾਂ ਸਹੀ ਇਹ ਰਾਜਨੀਤੀ ਕਰ ਲੈਣ ਅਸੀਂ ਕਿਉਂ ਕਰੀਏ ਸਾਨੂੰ ਲੋੜ ਨਹੀਂ ਗਈ ਰਾਜਨੀਤੀ ਜਿਹਨੂੰ ਅਸੀਂ ਆਣਿਆ ਗੰਦੀ ਚੀਜ਼ ਹੈ ਜਦਕਿ ਰਾਜ ਦੀ ਨੀਤੀ ਜੋ ਨੀਤੀਯੋਗੀ ਰਾਜ ਉਹ ਕਿਵੇਂ ਚੱਲੂਗੀ ਇਹ ਗੰਦੀ ਨਹੀਂ ਹੋ ਸਕਦੀ بڑے ਲੋਕਾਂ ਦਾ ਫਾਇਦਾ ਹੋ ਸਕਦਾ ਮੈਨੂੰ ਦੱਸੋ ਐ ਹੋਜੀ ਪੱਧਰ ਜ਼ਮੀਨ ਕਮਾਲ ਦਾ ਪਾਉਣ ਪਾਣੀ ਤੇ ਸਾਡੇ ਮੁੰਡੇ ਬਾਹਰ ਤੁਰੇ ਜਾਂਦੇ ਨੇ ਕੀ ਪ੍ਰੋਬਲਮ ਹੈ ਮੈਂ ਦੁਨੀਆ ਚ ਗਿਆ ਮੈਂ ਇਹੋ ਜੀ ਜ਼ਮੀਨ ਇਹੋ ਜਿਹਾ ਪਾਉਣ ਪਾਣੀ ਕਿਤੇ ਨਹੀਂ ਵੇਖਿਆ ਚਾਹੇ ਆਸਟ੍ਰੇਲੀਆ ਹੋਵੇ ਪਾਣੀ ਹੈ ਨਹੀਂ ਉੱਥੇ ਆਸਟ੍ਰੇਲੀਆ ਜਿੱਥੇ ਤੁਸੀਂ 25 ਤੋਂ 30 ਲੱਖ ਰੁਪਇਆ ਲਾ ਕੇ ਜਾਂਦੇ ਆ ਗੱਡੀ ਧੋ ਲੋ ਕੇਸ ਹੋ ਜਾਂਦਾ ਤੁਹਾਡੇ ਤੇ ਇੰਨਾ ਘੱਟ ਪਾਣੀ ਹੈ ਇਹ ਵੱਖਰੀ ਗੱਲ ਹੈ ਕਿ ਅਸੀਂ ਉਧਰ ਨੂੰ ਤੁਰ ਚੱਲੇ ਆ ਪਰ ਤੁਸੀਂ ਸਮਝੋ ਇਹੋ ਜੀ ਬਾ ਕਮਾਲ ਤਖਤੀ ਇਹਨਾਂ ਸਾਡੇ ਚਲਾਉਣ ਵਾਲਿਆਂ ਨੇ ਬਰਬਾਦ ਕਰਤੀ ਕੀ ਅਸੀਂ ਉਹਦੇ ਚ ਸ਼ਾਮਲ ਨਹੀਂ ਗਏ ਅਸੀਂ ਚੁੱਪ ਕਰਕੇ ਨਹੀਂ ਬੈਂਦੇ ਅਸੀਂ ਨਹੀਂ ਆਂਦੇ ਮੈਂ ਕੀ ਲੈਣਾ ਇਹ ਜਾਣੇ ਕੀ ਸਾਡੇ ਹੁਣ ਵੀ ਘਰੋ ਘਰੀ ਬੈਠੇ ਲੋਕ ਨਹੀਂ ਕਹਿ ਰਹੇ ਕਿ ਜਿਹੜਾ ਟਾਵਰ ਤੇ ਬੈਠਾ ਉਹ ਜਾਣੇ ਭਾਈ ਗੁਰਪ੍ਰੀਤ ਸਿੰਘ ਜਾਣੇ ਭਾਈ ਤਜਿੰਦਰ ਸਿੰਘ ਉਹ ਲਖ ਜਾਣੇ ਪੂਰੀ ਟੀਮ ਜਾਣੇ ਅਸੀਂ ਕੀ ਲੈਣਾ ਓਏ ਗੁਰੂ ਥੋੜਾ ਨਹੀਂ ਮੱਥਾ ਰੀ ਟੇਕਦੇ ਜਾ ਕੇ ਔਰ ਇਹੀ ਗੱਲ ਮੈਂ ਪੂਰੀ ਹਿੰਦੂ ਕਮਿਊਨਿਟੀ ਨੂੰ ਪੁੱਛੂੰਗਾ ਕਿ ਚਾਰ ਵੇਦ ਅੱਠ ਉਪਨਿਸ਼ਦ ਅਠੀਆ ਨਮਾਇਕ ਅੱਠ ਉਪਨਿਸ਼ਦ ਭਗਵਤ ਗੀਤਾ ਕਿ ਇਹ ਥੋੜੀ ਨਹੀਂ ਜੇ ਦੀ ਬੇ ਆ ਬੇਅਦਬੀ ਹੁੰਦੀ ਹੈ ਕਿ ਉਹਨੂੰ ਰੋਕਿਆ ਨਹੀਂ ਜਾ ਸਕਦਾ ਕੁਰਾਨ ਸ਼ਰੀਫ ਮੁਸਲਮ ਲੋਕਾਂ ਦੀ ਨਹੀਂ ਬਾਈਬਲ ਨਹੀਂ ਉਏ ਸਾਰੀਆਂ ਗੱਲਾਂ ਕਾਦੇ ਲਈ ਐ ਕਿ ਪੰਜਾਬ ਇੱਕ ਉਦਾਹਰਣ ਬਣੇ ਕਿ ਐ ਹੋ ਜਾ ਕਾਨੂੰਨ ਕਿਸੇ ਸਟੇਟ ਨੇ ਬਣਾਇਆ ਔਰ ਬਾਕੀ ਦੇਸ਼ ਲਈ ਉਦਾਹਰਣ ਬਣੇ ਕਿ ਜੇ ਬਣਾਉਣਾ ਤਾਂ ਪੰਜਾਬ ਵਰਗਾ ਕਾਨੂੰਨ ਬਣਾਓ ਹੁਣ ਤੱਕ ਸਾਡੀ ਉਦਾਹਰਣ ਕੀ ਸੀ ਖੇਤੀਬਾੜੀ ਪਹਿਲਾਂ ਤੇ ਵੱਧ ਕੇ ਸਮਤੀ ਨਾਲ ਹੁਣ ਉਦਾਹਰਣ ਕੀ ਹੈ ਕਿ ਆਪ ਦੇ ਸੂਬੇ ਨੂੰ ਆਪ ਦੀ ਸਟੇਟ ਨੂੰ ਪੰਜਾਬ ਨੂੰ ਵੇਚਣਾ ਕਿਵੇਂ ਹੈ ਉਹ ਇਨਾਂ ਤੋਂ ਸਿੱਖ ਲਓ ਸਾਡੇ ਲੀਡਰਾਂ ਤੋਂ ਨਹੀਂ ਤਾਂ ਮੈਨੂੰ ਦੱਸੋ ਅੱਜ ਤੁਹਾਡਾ ਸਟੇਟ ਕੈਲੀਫੋਰਨੀਆ ਬਣ ਗਿਆ ਨਸ਼ਾ ਮੁਕਤ ਹੋ ਗਿਆ ਹੈ ਗਰੀਬੀ ਹਟ ਗਈ ਹੈ ਇਨਕਲਾਬ ਆ ਗਿਆ ਹੈ ਇਹ ਚਾਰੇ ਗੱਲਾਂ ਇਨਾਂ ਲੀਡਰਾਂ ਨੇ ਕਹੀਆਂ ਸੀ ਮੈਂ ਨਹੀਂ ਕਹਿ ਰਿਆ ਇਹ ਵਾਅਦਾ ਕਰਕੇ ਬਣੇ ਸੀ ਕੀ ਇਸ ਤੋਂ ਬਾਅਦ ਜਾਦੂਆਂ ਤੁਹਾਡੇ ਕੋਲੇ ਕੀ ਪੁੱਛ ਗਏ ਨਹੀਂ ਹਰ ਪਿੰਡ ਚ ਗੁਰਦੁਆਰਾ ਸਾਹਿਬ ਹੈ 13000 ਦੇ ਕਰੀਬ ਪਿੰਡ ਹੈ ਕਿ ਉਹ ਹਰ ਪਿੰਡ ਚ ਪੁੱਛਿਆ ਜਾਊਗਾ ਕਿ ਨਹੀਂ ਕਿ ਦੱਸ ਭਾਈ ਗੁਰੂ ਦੇ ਨਾਮ ਤੇ ਤੂੰ ਵਾਅਦਾ ਕੀਤਾ ਸੀ ਕਿ ਅਸੀਂ ਕਾਨੂੰਨ ਬਣਾਵਾਂਗੇ ਤਾਂ ਬਣਾਇਆ ਕਿਉਂ ਨਹੀਂਗਾ ਕੀ ਵਜਾ ਇਹਦੇ ਪਿੱਛੇ ਪਹਿਲਾਂ ਇਹ ਦੱਸ ਦੇ 25 ਜਨਵਰੀ 2022 ਨੂੰ ਗਲਤ ਬੋਲਿਆ ਸੀ ਜਾ ਅੱਜ ਗਲਤ ਬੋਲ ਰਿਹਾ ਪਿਛਲੇ 5 ਜੂਨ ਦੀ ਫਾਈਲ ਮੁੱਖ ਮੰਤਰੀ ਕੋਲੇ ਹੈ ਮੈਂ ਇਨਾ ਕੈਮਰਿਆਂ ਰਾਹੀਂ ਮੁੱਖ ਮੰਤਰੀ ਨੂੰ ਪੁੱਛ ਰਿਹਾ ਹਾਂ ਮੁੱਖ ਮੰਤਰੀ ਸਾਹਿਬ ਜਵਾਬ ਦੇਣਾ ਪੈਣਾ ਆ ਪਹਿਲਿਆਂ ਨੇ ਜਵਾਬ ਨਹੀਂ ਦਿੱਤਾ ਸੀ ਵੇਖ ਲਓ ਕਿੱਥੇ ਰੁਲਦੇ ਫਿਰਦੇ ਨੇ ਗੁਰੂ ਦੇ ਨਾਂ ਤੇ ਤੁਸੀਂ ਝੂਠ ਬੋਲਿਆ ਸੀ ਕਿ 25 ਜਨਵਰੀ 2022 ਨੂੰ ਵਾਅਦਾ ਕੀਤਾ ਸੀ ਕਿ ਬੇਆਦਬੀਆਂ ਤੇ ਕਾਨੂੰਨ ਬਣੂਗਾ ਬਣਾ ਕਿਉਂ ਨਹੀਂ ਰਹੇ ਕੋਈ ਵਜ੍ਹਾ ਜਦ ਉਹਨੂੰ ਸੈਂਟਰ ਵਾਲਿਆਂ ਨੇ ਕਿਹਾ ਕਿ ਆਪਾਂ ਲੜਾਵਾਂਗੇ ਕਿਵੇਂ ਜੇ ਕਾਨੂੰਨ ਬਣ ਗਿਆ ਇੱਕ ਬੇਆਦਬੀ ਕਰਨ ਵਾਲੇ ਨੂੰ ਉਮਰ ਕੈਦ ਹੋਗੀ ਤਾਂ ਫੇਰ ਕੀ ਕਰਾਂਗੇ ਸਾਡੇ ਕਹਿਣ ਤੇ ਬੇਆਦਬੀ ਕਰਨ ਕੌਣ ਜਾਊਗਾ ਕੀ ਇਹ ਵਜ੍ਹਾ ਜੇ ਵਜ੍ਹਾ ਤਾਂ ਯਾਦ ਰੱਖਿਓ ਜੇ ਪਹਿਲਿਆਂ ਦਾ ਕੀ ਹਾਲ ਹੋਇਆ ਉਹੀ ਹਾਲ ਇਹ ਸੰਗਤ ਇਹ ਪੰਜਾਬ ਔਰ ਸਭ ਤੋਂ ਉੱਪਰ ਉਹ ਜੋ ਅਕਾਲ ਪੁਰਖ ਬੈਠਾ ਥੋਡੇ ਨਾਲ ਕਰੂਗਾ ਇਹਨੂੰ ਯਾਦ ਰੱਖਿਓ ਜੇ ਔਰ ਇੱਕ ਗੱਲ ਤੁਸੀਂ ਵੀ ਯਾਦ ਰੱਖਿਓ ਜੇ ਕਿ ਜਿਹੜੇ ਇਮਾਮ ਸਾਹਿਬ ਕਹਿ ਕੇ ਗਏ ਸੀ ਕਿ ਕਰਮਠ ਯੋਧੇ ਥੋੜੇ ਹੀ ਹੁੰਦੇ ਨੇ ਸ਼ੇਰ ਥੋੜੇ ਹੀ ਹੁੰਦੇ ਨੇ ਜਿਹੜਾ ਕੱਠ ਹੁੰਦਾ ਨਾ ਬਾੜਾ ਕਹਰੋ ਵੀ ਮਾੜਾ ਨਹੀਂ ਬਟੋ ਮੋਸਟਲੀ ਇਜੜਾਂ ਦਾ ਹੁੰਦਾ ਹੈ ਜੇ ਸ਼ੇਰੋਂ ਤਾਂ ਹੀ ਟਟੇ ਰਿਓ ਜੇ ਕਿਉਂਕਿ ਅਸੀਂ ਭਾਈ ਗੁਰਜੀਤ ਸਿੰਘ ਦੀ ਜ਼ਿੰਦਗੀ ਨੂੰ ਬਚਾਉਣਾ ਹੈ ਤੇ ਉਸ ਤੋਂ ਵੀ ਅਹਿਮ ਅਸੀਂ ਗੁਰੂ ਦਾ ਕਾਨੂੰਨ ਵੀ ਬਣਾਉਣਾ ਹੈ ਔਰ ਉਹ ਤਾਂ ਹੀ ਬਣੂਗਾ ਉਹ ਤਾਂ ਹੀ ਬਣੂਗਾ ਜੇ ਤੁਹਾਡੀ ਹਾਜ਼ਰੀ ਐਂ ਲੱਗਦੀ ਰਵੇ ਔਰ ਅਸੀਂ ਨਾਲ ਇਸ ਪਰਿਵਾਰ ਦੇ ਖੜ ਸਕੀਏ ਆ ਸਾਰਾ ਪਰਿਵਾਰ ਬੈਠਾ ਹੈ ਇੱਥੇ ਇਨਾਂ ਦਾ ਦੱਸੋ ਇਹ ਕੀ ਚਾਉਂਦੇ ਨੇ ਵਿਚਾਰੇ ਆ ਉਹਨਾਂ ਦਾ ਭਰਾ ਬੈਠਾ ਉਹ ਮਾਤਾ ਬੈਠੀ ਐ ਮੈਂ ਜਦੋਂ ਵੀ ਮਾਤਾ ਦਾ ਚਿਹਰਾ ਵੇਖਣਾ ਮੇਰੀ ਅੱਖਾਂ ਤੋਂ ਕੇਰਾਂ ਤਾਂ ਮੈਂ ਫਤਿਹ ਬਲਾਉਣਾ ਪਰ ਫੇਰ ਮੇਰੀ ਨੀਵੀਂ ਪੈਂਦੀ ਐ ਮੈਨੂੰ ਇਹ ਲੱਗਦਾ ਅਸੀਂ ਯਾਰ ਕਿਉਂ ਨਹੀਂ ਇਹ ਕੰਮ ਕਰ 파ਰੇਗੇ ਮੈਥੋਂ ਚੱਕਿਆ ਨਹੀਂ ਜਾਂਦਾ ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਇਹ ਮੁੱਖ ਮੰਤਰੀ ਇਹ ਸਰਕਾਰਾਂ ਇਹ ਆਮ ਲੋਕਾਂ ਦੇ ਔਰ ਆਪ ਦੀਆਂ ਮਾਵਾਂ ਦੇ ਵੀ ਅੱਖਾਂ 'ਚ ਅੱਖਾਂ ਕਿਵੇਂ ਪਾਉਂਦੇ ਹੋਣਗੇ ਇੰਨੀ ਬੇਸ਼ਰਮੀ ਯਾਰ ਐਨਾ ਝੂਠ ਸ਼ਰਮ ਬੋਲ ਕੇ ਮੁਕਰ ਜੋ ਲਾਣਾ ਤਾਂ ਮੈਂ ਕਹੂੰਗਾ ਇਹੋ ਜੇ ਲੋਕਾਂ ਦੇ ਪਰ ਤੁਸੀਂ ਐਂ ਸਾਥ ਬਣਾਈ ਰੱਖਿਓ ਜੇ ਔਰ ਆਪਾਂ ਜੋ ਸੁਪਨਾ ਗੁਰਜੀਤ ਸਿੰਘ ਖਾਲਸਾ ਜੀ ਨੇ ਲਿਆ ਆਪਾਂ ਉਹਨੂੰ ਪੂਰਾ ਕਰਕੇ